ਟੋਕੀਓ ਦੇ ਵਿੱਚ ਹੋਏ ਸੀਗੇ, ਤਾਂ ਟੋਟਲ ਇੰਡੀਆ ਦੇ ਜਿਹੜੇ ਪੈਰਾ ਪਲੇਅਰ ਹੈ, ਉਹਨਾਂ ਨੇ 19 ਮੈਡਲ ਪ੍ਰਾਪਤ ਕੀਤੇ ਸਨ, ਜਿਨ੍ਹਾਂ ਦੇ ਵਿੱਚੋਂ 5 ਮੈਡਲ ਤਾਂ ਗੋਲਡ ਸਨ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਦਾ ਸਪੋਰਟਸ ਐਂਡ ਫਿਟਨੈਸ ਗਾਈਡ ਚੈਨਲ ਦੇ ਨਾਲ ਤੇ ਮੈਂ ਗੱਲ ਕਰ ਰਿਹਾ Harpreet singh. ਤਾਂ ਜੋ ਅੱਜ ਦੀ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਲੈ ਕੇ ਆਏ ਹਾਂ ਆਪਾਂ ਪੈਰਾ ਓਲੰਪਿਕ ਦੇ ਵਿੱਚ। ਤਾਂ ਤੁਹਾਨੂੰ ਪਹਿਲਾਂ ਇਹ ਦੱਸ ਦਈਏ ਕਿ ਪੈਰਾ ਓਲੰਪਿਕ ਹੁੰਦੀ ਕੀ ਚੀਜ਼ ਹੈ। ਪੈਰਾਲੰਪਿਕ ਜਿਹੜੇ ਕਿ ਦੂਸਰੀ olympics, ਜਿਵੇਂ ਪੈਰਿਸ 2024 ਦੇ ਵਿੱਚ ਜਿਹੜੀ ਕਿ olympics ਹੋਣੀ ਸੀ, ਕੰਪਲੀਟ ਹੋਈ ਹੈ, ਤਾਂ ਉਹਦੇ ਕੁਝ ਕੁ ਦਿਨਾਂ ਬਾਅਦ ਉਸੇ ਸੇਮ ਪਲੇਸ ਦੇ ਉੱਤੇ, ਸੇਮ ਸਟੇਡੀਅਮ ਦੇ ਉੱਤੇ, ਸੇਮ ਰਹਿਣ ਸਹਿਣ ਸਭ ਕੁਝ ਸੇਮ ਕਰਕੇ, ਤਾਂ ਕੁਝ ਕੁ ਦਿਨਾਂ ਬਾਅਦ ਜਿਹੜੀ ਕਿ ਪੈਰਾਲੰਪਿਕ ਜਿਹੜੀ ਕਿ ਗੇਮ ਹੈ ਜਿਹੜੀ ਸਟਾਰਟ ਕੀਤੀ ਜਾਂਦੀ ਹੈ। ਤਾਂ ਇਹਦੇ ਵਿੱਚ ਕੁਝ ਇਵੈਂਟਸ ਹੁੰਦੇ ਆ, ਤਾਂ ਸਾਰੇ ਹੀ ਦੇਸ਼ਾਂ ਦੇ ਜਿਹੜੇ ਕਿ ਐਥਲੀਟਸ ਹੈ ਉਹ ਪ੍ਰਤੀਨਿਧ ਕਰਦੇ ਆ। ਉੱਦਾਂ ਹੀ ਓਪਨਿੰਗ ਹੁੰਦੀ ਹੈ, ਉੱਦਾਂ ਹੀ ਕਲੋਜ਼ਿੰਗ ਹੁੰਦੀ ਹੈ, ਸੇਮ ਸਭ ਕੁਝ ਸੇਮ ਪ੍ਰੋਸੈਸ ਹੁੰਦਾ ਹੈ। ਤਾਂ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਕਿ ਇਹ ਪੈਰਿਸ Paralympic 2024 ਹੋ ਰਹੀ ਹੈ, ਤਾਂ ਉਹਦੇ ਵਿੱਚ ਕੀ ਚੀਜ਼ ਹੈ ਤੇ ਕਿੱਦਾਂ ਕਿੰਨੀ ਤਰੀਕ ਤੋਂ ਸਟਾਰਟ ਹੋ ਰਿਹਾ। ਸਭ ਤੋਂ ਪਹਿਲਾਂ ਜਿਹੜੀ ਇਹ ਗੱਲ ਹੈ ਕਿ ਜਿਹੜੀ ਕਿ ਇਹ ਪੈਰਾਲੰਪਿਕ ਹੈ, ਤਾਂ ਇਹ ਆਪਣੀ 28 ਅਗਸਤ ਤੋਂ ਇਹਦੀ ਓਪਨਿੰਗ ਸੈਰਾਮਨੀ ਹੈ ਔਰ 8 ਸਤੰਬਰ ਨੂੰ ਇਹਦੀ ਕਲੋਜ਼ਿੰਗ ਸੈਰਾਮਨੀ ਹੈ। ਤਾਂ ਇੰਨੇ ਦਿਨਾਂ ਦੇ ਵਿੱਚ ਜਿਹੜੀ ਕਿ ਇਹ ਸੇਮ ਉਦਾਂ ਹੀ ਟਰੈਕ ਤੇ ਫੀਲਡ ਇਵੈਂਟਸ ਜਿਹੜੇ ਉਹ ਚੱਲਣੇ ਆ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਹੁਣ ਇੰਡੀਆ ਦੀ, ਤਾਂ ਇੰਡੀਆ ਦੇ ਕਿੰਨੇ ਪਲੇਅਰ ਜਾ ਰਹੇ ਆ ਔਰ ਟੋਕੀਓ olympics ਤੁਹਾਨੂੰ ਪਤਾ ਜਿਹੜੀ ਕਿ ਉੱਥੇ ਵੀ ਪੈਰਾ ਹੋਈ ਸੀ, ਤਾਂ ਉੱਥੇ ਕਿੰਨੇ ਪਲੇਅਰ ਗਏ ਸੀ, ਕਿੰਨੇ ਮੈਡਲ ਆਏ ਸੀ, ਤਾਂ ਇਸ ਵਾਰੀ ਆਪਾਂ ਨੂੰ ਕੀ ਉਮੀਦ ਹੈ, ਕੀ ਨਿਕਲ ਕੇ ਬਾਹਰ ਆਊਗਾ। ਤਾਂ ਸਭ ਤੋਂ ਪਹਿਲਾਂ ਜਿਹੜੀ ਕੀ ਇਹ ਗੱਲ ਹੈ ਕਿ ਲਾਸਟ ਟਾਈਮ ਜਿਹੜੀ ਟੋਕੀਓ ਦੇ ਵਿੱਚ ਹੋਈ ਸੀ, ਉਹਦੇ ਵਿੱਚ 54 ਜਿਹੜੇ ਐਥਲੀਟ ਇੰਡੀਆ ਵੱਲੋਂ ਗਏ ਸੀ। ਕੁਝ ਭਾਰਤ ਦੇ ਜਿਹੜੇ ਕਿ 54 ਐਥਲੀਟ ਗਏ ਸੀ, ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਅਲੱਗ-ਅਲੱਗ ਆਪਣੇ ਇਵੈਂਟਸ ਦੇ ਵਿੱਚ ਗਏ ਸਨ। ਤਾਂ ਇਸ ਵਾਰ ਉਸ ਤੋਂ ਵੱਧ ਕੇ ਜਾ ਰਹੇ ਆ, ਤਾਂ ਇਸ ਵਾਰ 69 ਐਥਲੀਟ ਜਾ ਰਿਹਾ, ਜਿਹਦੇ ਵਿੱਚੋਂ 42 ਦਾ ਜਾ ਰਿਹਾ ਮੈਨ ਔਰ 27 ਜਾ ਰਹੀਆਂ ਵੂਮਨ। ਤਾਂ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਇਹਦੇ ਵਿੱਚ ਜਿਹੜੀ ਕਿ ਟੋਕੀਓ ਦੇ ਵਿੱਚ ਹੋਏ ਸੀਗੇ, ਤਾਂ ਟੋਟਲ ਇੰਡੀਆ ਦੇ ਜਿਹੜੇ ਪੈਰਾ ਪਲੇਅਰ ਹੈ ਉਹਨਾਂ ਨੇ 19 ਮੈਡਲ ਪ੍ਰਾਪਤ ਕੀਤੇ ਸਨ, ਜਿਨ੍ਹਾਂ ਦੇ ਵਿੱਚੋਂ 5 ਮੈਡਲ ਤਾਂ ਗੋਲਡ ਸਨ। ਤਾਂ ਤੁਸੀਂ ਦੇਖੋ, ਜਿਹੜੇ ਇਹਨਾਂ ਨੂੰ olympics ਨੂੰ ਕੋਈ ਵੱਧ ਚੜਾ ਕੇ ਨਹੀਂ ਦੱਸ ਰਿਹਾ, ਕੋਈ ਵੀ ਨਿਊਜ਼ ਚੈਨਲ ਨਹੀਂ ਦੱਸ ਰਿਹਾ। ਤਾਂ ਦੇਖੋ, ਜਿਹੜੇ ਕਿ ਇਹ ਐਥਲੀਟ ਹੈ ਆਪਣੇ ਦੂਸਰੇ ਐਥਲੀਟਾਂ ਨਾਲੋਂ ਵੱਧ ਮੈਡਲ ਲਿਆ ਕੇ ਇੰਡੀਆ ਨੂੰ ਦਿੰਦੇ ਆ, ਤਾਂ ਨਾ ਹੀ ਇਹਨਾਂ ਨੂੰ ਓਨੀ ਕੀ ਸਹੂਲਤਾਂ ਮਿਲਦੀਆਂ। ਤਾਂ ਆਜੋ ਇਸ ਵਾਰ ਜਿਹੜੇ ਕਿ ਪੈਰਿਸ ਦੇ ਵਿੱਚ ਟੋਟਲ ਇਵੈਂਟਸ ਜਿਹੜੇ ਕੀ ਹੈ 549 ਇਵੈਂਟਸ ਹੋ ਰਹੇ ਆ, ਔਰ ਜਿਹੜੇ ਕਿ 4000 ਐਥਲੀਟ ਇਹਦੇ ਵਿੱਚ ਭਾਗ ਲੈ ਰਿਹਾ। ਤਾਂ ਇੰਡੀਆ ਦੇ ਐਥਲੀਟ ਵੀ ਵਧੇ ਆ, ਤਾਂ ਹੋਰ ਵੀ ਐਥਲੀਟ ਆਉਣਗੇ, ਜਿਹਦੇ ਵਿੱਚੋਂ ਆਪਾਂ ਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ। ਤਾਂ ਇਹ ਉਦਾਂ ਹੀ ਸੇਮ ਲਾਈਵ ਚੱਲੂਗਾ। ਤੁਸੀਂ ਜਰੂਰ ਆਪਣੇ ਭਾਰਤੀ ਐਥਲੀਟਾਂ ਨੂੰ ਦਿਓ। ਤੇ ਇਹਦੇ ਵਿੱਚ ਤੁਹਾਨੂੰ ਆਪਾਂ ਮੇਨ ਗੱਲ ਇਹ ਦੱਸ ਦਿੰਨੇ ਆ, ਜਿਹੜੇ ਕਿ ਇਹਦੇ ਵਿੱਚ ਪਲੇਅਰ ਹੁੰਦੇ ਹੈਗੇ, ਉਹ ਅਲੱਗ-ਅਲੱਗ ਕੈਟਾਗਰੀਜ਼ ਹੁੰਦੀਆਂ, ਤਾਂ ਉਹਦੇ ਵਿੱਚ disability ਅਲੱਗ-ਅਲੱਗ ਗੇਮ ਦੇ ਹਿਸਾਬ ਨਾਲ ਜਿਹੜੀ ਕਿ ਡਿਸਾਈਡ ਕੀਤੀ ਹੁੰਦੀ ਆ, 30%, 40% ਜਾਂ 50%। ਤਾਂ ਇਹਦੇ ਇੱਕ ਫਿਲਮ ਵੀ ਬਣੀ ਆ ਆਪਣੀ ਇੰਡੀਆ ਦੇ ਵਿੱਚ, ਚੰਦੂ ਚੈਂਪੀਅਨ, ਲਾਸਟ ਤੇ ਤੁਸੀਂ ਦੇਖੀ ਵੀ ਹੋਊਗੀ। ਜੇ ਨਹੀਂ ਦੇਖੀ ਤਾਂ ਤੁਸੀਂ ਜ਼ਰੂਰ ਦੇਖਿਓ। ਪੈਰਾਲੰਪਿਕ ਦੇ ਵਿੱਚ ਆਪਣੇ ਜਿਹੜੇ ਕੀ ਹੈ ਕਿ ਮੁਰਲੀ ਪਿਟਕਰ ਨੇ ਕਿਵੇਂ ਆਪਣਾ ਕਿਹੜਾ ਕਿ ਰਿਕਾਰਡ ਕਾਇਮ ਕੀਤਾ ਸੀ ਸਵੀਮਿੰਗ ਦੇ ਵਿੱਚ, ਬਾਕਸਿੰਗ ਤੋਂ ਸਵੀਮਿੰਗ ਦੇ ਵਿੱਚ ਕਿੱਦਾਂ ਆਇਆ, ਸਭ ਕੁਝ। ਬਹੁਤ ਸੋਹਣੀ ਫਿਲਮ ਆ ਦੇਖਣ ਵਾਲੀ, ਨਾਲੇ ਬੱਚਿਆਂ ਨੂੰ ਦਿਖਾਉਣ ਵਾਲੀ ਹੈ, ਸਿੱਖਣ ਵਾਲੀ ਫਿਲਮ ਆ। ਉਹ ਵੀ ਇਹਦੇ ਰਿਲੇਟਡ ਹੀ ਹੈ ਪੈਰਾਲੰਪਿਕ ਦੇ ਵਿੱਚ। ਤੇ ਤੁਸੀਂ ਦੇਖਣਾ ਨਾ ਭੁੱਲਿਓ। 28 ਅਗਸਤ ਦੀ ਓਪਨਿੰਗ ਦੇਖਣੀ ਹੈ ਔਰ 8 ਸਤੰਬਰ ਦੀ ਦੇਖਣੀ ਹੈ। ਤੇ ਉਹਦੇ ਵਿੱਚ ਵਿੱਚ ਜਿੰਨੇ ਵੀ ਪਲੇਅਰ ਆਪਣੀ ਇੰਡੀਆ ਵੱਲੋਂ ਜਾ ਰਹੇ ਆ, ਤੁਸੀਂ ਸਾਰਿਆਂ ਨੂੰ ਆਪਣਾ ਉਹ ਕਰਨਾ ਹੈ ਵੀ ਤੁਸੀਂ ਵਧੀਆ ਖੇਡ ਕੇ ਆਉਣਾ ਤੇ ਸਾਡੀ ਝੋਲੀ ਹੋਰ ਵੱਧ ਮੈਡਲ ਲੈਣੇ ਆ, ਤਾਂ ਅਸੀਂ ਇਹਨਾਂ ਦਾ ਵੀ ਜ਼ਰੂਰ ਸਹਿਯੋਗ ਦਈਏ। ਤਾਂ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਕਮੈਂਟ ਕਰ ਦਿਓ। ਤੇ ਬਹੁਤ ਬਹੁਤ ਧੰਨਵਾਦ।